ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਕਿਸੇ ਦੇ ਕੋਲੇ ਥੋੜ੍ਹੀ ਜਿਹੀ ਕਰਾਮਾਤ ਆ ਜਾਏ, ਤਾਕਤ ਆ ਜਾਏ, ਉਹ ਦੁਨੀਆ ਨੂੰ ਗੁੰਮਰਾਹ ਕਰਨ ਲੱਗ ਜਾਂਦਾ ਹੈ, ਆਪਣੇ ਮਗਰ ਲਾਉਣ ਲੱਗ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ। ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਜੇ ਤੂੰ ਮੇਰੇ ਤੇ ਇੰਨੀ ਕਿਰਪਾ ਰਹਿਮਤ ਕਰੇ ਕਿ ਮੈਂ ਉੱਘਾ ਹੋਇਆ ਜੋਗੀ ਬਣ ਜਾਵਾਂ, ਜੇ ਮੈਂ ਜੋਗ ਸਮਾਧੀ ਦੀਆਂ ਕਾਮਯਾਬੀਆਂ ਕਰਾਮਾਤਾਂ ਹਾਸਲ ਕਰ ਲਵਾਂ, ਜੇ ਮੈਂ ਜੋਗ ਪ੍ਰਾਪਤ ਹੋ ਸਕਣ ਵਾਲੀਆਂ ਬਰਕਤਾਂ ਪ੍ਰਾਪਤ ਕਰ ਲਵਾਂ, ਜਿਨ੍ਹਾਂ ਨੂੰ ਆਪਾਂ ਰਿੱਧੀਆਂ ਸਿੱਧੀਆਂ ਕਹਿੰਦੇ ਹਾਂ। ਕਹਿੰਦੇ, ਆਵਾਜ਼ ਮਾਰਾਂ ਤੇ ਮੇਰੇ ਪਾਸ ਆ ਜਾਣ ਉਹ ਬਰਕਤਾਂ, ਇੰਨਾ ਮੈਂ ਭਗਤੀ ਦੇ ਵਿੱਚ, ਸ਼ਕਤੀ ਦੇ ਵਿੱਚ ਨਿਪੁੰਨ ਹੋ ਜਾਵਾਂ। ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ। ਕਹਿੰਦੇ, ਮੈਂ ਇੰਨੀ ਤਾਕਤ ਇਕੱਠੀ ਕਰ ਲਵਾਂ ਕਿ ਜਦੋਂ ਜੀ ਕਰੇ ਮੈਂ ਲੁਕ ਜਾਵਾਂ, ਜਦੋਂ ਜੀ ਕਰੇ ਮੈਂ ਪ੍ਰਤੱਖ ਹੋ ਜਾਵਾਂ ਤੇ ਸਾਰਾ ਸੰਸਾਰ ਮੇਰਾ ਆਦਰ ਮਾਣ ਕਰੇ। ਪਰ ਮਾਲਕਾ, ਇੰਨੀ ਤਾਕਤ ਹੋਣ ਦੇ ਬਾਵਜੂਦ ਇੱਕ ਕਿਰਪਾ ਕਰੀਂ, ਮੈਨੂੰ ਜਿਹੜਾ ਡਰ ਲੱਗਾ ਰਹਿੰਦਾ ਹੈ, ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ, ਮਤਾ ਕਿਤੇ ਇੰਨਾ ਕੁਝ ਪ੍ਰਾਪਤ ਕਰਕੇ ਤੂੰ ਮੇਰੇ ਮਨ ਵਿੱਚੋਂ ਵਿਸਰ ਜਾਵੇਂ। ਜੇ ਤੂੰ ਮੇਰੇ ਮਨ ਵਿੱਚੋਂ ਵਿਸਰ ਗਿਆ ਤੇ ਇਹ ਕਰਾਮਾਤਾਂ, ਇਹ ਬਰਕਤਾਂ ਮੇਰੇ ਵਾਸਤੇ ਜੰਜਾਲ ਬਣ ਜਾਣਗੀਆਂ, ਮੇਰੇ ਵਾਸਤੇ ਨੁਕਸਾਨਦਾਇਕ ਬਣ ਜਾਣਗੀਆਂ। ਇਹਨਾਂ ਦੇ ਵਿੱਚੋਂ ਮੈਨੂੰ ਲਾਭ ਨਹੀਂ, ਨੁਕਸਾਨ ਹੋਵੇਗਾ। ਇਸ ਪੰਕਤੀ ਦੇ ਨਾਲ ਵੀ ਜਦੋਂ ਆਪਾਂ ਫੇਰ ਰਹਾਉ ਵਾਲਾ ਬੰਦ ਪੜ੍ਹਾਂਗੇ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੁਰਸ਼ ਦੇਖਿਆ, ਅਵਰ ਨਹੀਂ ਥਾਉ। ਗੁਰੂ ਤੋਂ ਬਗੈਰ ਹੋਰ ਕੋਈ ਜਗ੍ਹਾ ਨਹੀਂ ਜਿੱਥੇ ਸੜ ਮੁੱਕ ਸਕੇ, ਜਿੱਥੇ ਬੈਠ ਕੇ ਪਰਮਾਤਮਾ ਦਾ ਚਾਅ, ਪਰਮਾਤਮਾ ਦਾ ਨਾਮ ਯਾਦ ਰਹਿ ਸਕੇ। ਉਹ ਗੁਰੂ ਦੀ ਸੰਗਤ ਹੈ, ਗੁਰੂ ਦਾ ਗਿਆਨ ਹੈ। ਬਾਕੀ ਤਾਂ ਸਾਰਾ ਕੁਝ ਪਰਮਾਤਮਾ ਨੂੰ ਭੁਲਾਉਣ ਵਾਲਾ ਮੋਹ ਮਾਇਆ ਹੈ।